ਮੇਰਾ ਦੋਸਤ ਆ ਵੀਹ ਸਾਲ ਤੋਂ, ਮੈਨੂੰ ਕਹਿ ਰਿਹਾ ਪੰਜਾਹ ਬੰਦੇ ਲੈ ਕੇ ਆ।
ਭਾਜੀ, ਇਹਨੇ ਦੋਸਤੀ ਰੱਖੀ ਨਹੀਂ, ਇਹਨਾਂ ਨੇ ਧੱਕੇ ਮਰਵਾਏ ਮੈਨੂੰ ਬੂਥ ਤੋਂ ਅੰਦਰੋਂ ਕਢਾਇਆ ਪੰਜਾਹ ਬੰਦੇ ਲੈ ਕੇ।
ਬਾਊ ਜੀ, ਤੁਹਾਡੀਆਂ ਵੀਡੀਓ ਦੇਖ ਲਓ।
ਪੱਪੀ ਆਇਆ, ਪੱਪੀ ਨੇ ਮੈਨੂੰ ਧੱਕੇ ਮਰਵਾਏ ਗਨਮੈਨਾਂ ਤੋਂ।
ਪੱਪੀ ਸਰ ਦਾ ਸਾਨੂੰ ਨਹੀਂ ਪਤਾ।
ਇਹ ਲੈ ਇਹਨਾਂ ਨੇ ਬੁਲਾਇਆ।
ਗੱਲ ਸੁਣ, ਪੱਪੀ ਨੂੰ ਕਹੀਂ ਔਰ ਮੈਂ ਹੁਣੇ ਜਾਣਾ ਹੈ। ਜੇ ਕਿਸੇ ਨੂੰ ਜ਼ਰੂਰਤ ਹੈ ਦੱਸ ਦਿਓ, ਪੱਪੀ ਨੂੰ ਕਹੋ ਟਾਈਮ ਬੰਨ ਕੇ ਆ ਜੇ। Don't do that.
ਨਹੀਂ, ਇਹਨਾਂ ਨੇ
ਸਰ, ਤੁਸੀਂ
Don't do that.
ਬੁਲਾਇਆ, ਬੁਲਾਓ ਇਹਨਾਂ ਨੂੰ
ਡਾਇਰੈਕਟ ਕਾਲ ਕਰੋ ਨਾ,
No, no, ਮੇਰੇ
ਕੋ ਸਾਹਮਣੇ, ਇਹਨਾਂ ਨੂੰ ਕੋ ਸਾਹਮਣੇ ਬੁਲਾਇਆ।
ਤੁਸੀਂ ਸਾਨੂੰ ਨਹੀਂ ਕਹਿ ਸਕਦੇ।
ਬ੍ਰਦਰ, ਤੁਸੀਂ ਸਾਡੇ ਬੰਦੇ ਨੂੰ ਧੱਕੇ ਮਰਾਏ।
ਸਰ, ਤੁਸੀਂ ਮੈਨੂੰ ਰਾਈਟ ਦੇ, ਰਾਈਟ ਨਹੀਂ ਆ ਤੁਹਾਡਾ ਮੈਨੂੰ ਕਹਿਣ ਦਾ।
ਭਾਜੀ
ਸਰ, ਤੁਸੀਂ ਆਮ ਪਬਲਿਕ ਨਾਲ ਲੜ ਰਹੇ ਹੋ।
ਖੋਲਿਆ ਯਾਰ, ਮੈਂ ਕੋਈ ਨਹੀਂ ਰਿਹਾ।
ਤੁਸੀਂ VOTING ਲੈਣ ਆਏ ਹੋ, ਤੁਸੀਂ ਆਮ ਪਬਲਿਕ ਨਾਲ ਕਿਵੇਂ ਲੜ ਸਕਦੇ ਹੋ?
ਤੁਸੀਂ ਇਹਦਾ ਪਬਲਿਕ ਇਹਨੂੰ ਉਹ ਜਨਾਬ ਜਿਆਦੇ ਸਮਾਰਟ ਨਾ ਬਣੋ।
ਭਾਜੀ, ਐਦਾਂ ਨਹੀਂ ਹੋਣਾ।
ਇਹ ਜਿਹੜੀ ਹੋਈ ਹੈ ਗੱਲ
ਡਾਇਰੈਕਟਲੀ
ਐਡਾ ਐਡਾ
ਹੋਈ ਹੈ
ਗੁੰਡਾਗਰਦੀ ਦੀ ਗੱਲ ਨਾ ਕਰੋ।
ਐਡਾ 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 ਹੈਲੋ, ਅਸੀਂ ਵੀ ਮਹੱਲੇ
ਅਸੀਂ ਮਹੱਲੇ ਦੇ ਆ, ਕੋਈ ਬਾਹਰਲੇ ਨਹੀਂ ਆ।
ਤੇ ਮਹੱਲੇ ਨਾਲ ਐ
ਸਰ, ਤੁਹਾਡੇ ਨਾਲ ਵੀ ਚੱਲੇ ਆ।
ਨਾ ਨਾ, ਇੱਥੇ ਆ ਕੇ ਕਿਸੇ ਦੇ ਗੱਡੀ ਕੋਈ ਕਹਿੰਦਾ ਮੈਂ ਮਾਰ ਦੂੰ ਜਾਦੂ, ਐ ਕੋਈ ਬਦਮਾਸ਼ ਥੋੜੀ ਅਗਲਾ।
ਸਰ, ਸਾਡੇ ਨਾਲ ਹੀ ਘੁੰਮਦੇ ਸੀ, ਅੱਜ ਤੁਸੀਂ ਸਾਡੇ ਨਾਲ ਗੱਲਾਂ ਕਰ ਰਹੇ, ਸਾਡੇ ਨਾਲ ਹੀ ਹੁੰਦੇ ਸੀ ਤੁਸੀਂ।
ਹੈਲੋ ਹੈਲੋ, ਉਹ ਯਾਰ ਹੈਲੋ, ਤੂੰ ਇੱਕ ਮਿੰਟ ਯਾਰ, ਮੈਂ ਬੈਠਾ।
ਹਾਂਜੀ
ਪਰ ਮੈਂ ਇੱਕ ਬੇਨਤੀ ਕਰਨੀ ਚਾਹਣਾ ਐਮਐਲਏ ਸਾਹਿਬ ਨੂੰ, ਆਪਦੀ ਲਿਮਿਟ 'ਚ ਰਹਿਣਾ ਚਾਹੀਦਾ ਹਰ ਬੰਦੇ ਨੂੰ। ਕਿਸੇ ਦੇ ਚੂੜੀਆਂ ਨਹੀਂ ਪਾਈਆਂ, ਇੱਟ ਦਾ ਜਵਾਬ ਪੱਥਰ 'ਚ ਦੇਣਾ ਜਾਣਦੇ ਹਾਂ ਅਸੀਂ।
ਜੀ, ਸਾਨੂੰ ਬੰਦੇ ਲੈ ਕੇ ਆਏ ਨੇ ਅੰਦਰ।
ਯਾਰ, ਥੋੜੀ ਰਮਨ, ਤੂੰ ਮੇਰੇ ਨਾਲ ਪੜਿਆ ਹੋਇਆ, ਵੀਹ ਸਾਲ ਅਸੀਂ ਕਾਂਗਰਸ ਨਾਲ ਚੱਲੇ ਆ। ਜੇ ਤੂੰ ਗੱਲ ਮੇਰੇ
ਨਹੀਂ
ਕੁਛ ਨਹੀਂ ਚੱਲੇ
ਨਾਲ
ਨਹੀਂ, hello hello
ਭਾਜੀ
ਅੱਖਾਂ 'ਚ ਅੱਖਾਂ ਦੇਖ।
hello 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 hello, ਇੱਕ ਮਿੰਟ, ਜਸਟ ਵੇਟ ਵੇਟ.
ਹਾਂ, I am
ਇਹਨਾਂ ਦੇ ਆਮ।
No, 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 tell your M L A, no, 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 tell your M L A not to behave.
waiting for you, ਪਰ ਇਹ ਮੇਰੀ ਵੀ ਗੱਲ ਸੁਣੋ।
ਅਸੀਂ ਹਰ ਬੂਥ ਤੇ ਜਾਂਦੇ ਹਾਂ ਕਿ ਹਰੇਕ ਨੂੰ ਮਿਲ ਕੇ ਆਉਣਾ।
ਸਰ, ਅਸੀਂ ਵੀ, ਮੈਂ ਤੁਹਾਡੇ ਕੋਲ ਕਿਉਂ ਆਇਆ?
ਸਰ ਥੋੜਾ
ਕਿਉਂਕਿ ਮੈਂ ਵੀ ਆਪਣੀ, ਮੇਰਾ ਦੋਸਤ ਆ ਵੀਹ ਸਾਲ ਤੋਂ, ਮੈਨੂੰ ਕਹਿ ਰਿਹਾ ਪੰਜਾਹ ਬੰਦੇ ਲੈ ਕੇ ਆ।
ਭਾਜੀ, ਇਹਨੇ ਦੋਸਤੀ ਰੱਖੀ ਨਹੀਂ, ਇਹਨਾਂ ਨੇ ਧੱਕੇ ਮਰਵਾਏ ਮੈਨੂੰ ਬੂਥ ਤੋਂ ਅੰਦਰੋਂ ਕਢਾਇਆ ਪੰਜਾਹ ਬੰਦੇ ਲੈ ਕੇ।
ਬਾਊ ਜੀ, ਤੁਹਾਡੀਆਂ ਵੀਡੀਓ ਦੇਖ ਲਓ।
ਆਪਣੀ ਵੀਡੀਓ ਕੱਢੋ ਤੁਸੀਂ।
ਉਹ ਸਰ ਵੀ ਵੀਡੀਓ ਦੇਖ ਲਓ ਬਾਊ ਜੀ ਆਪਣੀਆਂ ਤੁਸੀਂ।
ਪੱਪੀ ਆਇਆ, ਪੱਪੀ ਨੇ ਮੈਨੂੰ ਧੱਕੇ ਮਰਵਾਏ ਗਨਮੈਨਾਂ ਤੋਂ।
ਪੱਪੀ ਸਰ ਦਾ ਸਾਨੂੰ ਨਹੀਂ ਪਤਾ।
ਇਹ ਲੈ ਇਹਨਾਂ ਨੇ ਬੁਲਾਇਆ।
ਗੱਲ ਸੁਣ, ਪੱਪੀ ਨੂੰ ਕਹੀਂ ਔਰ ਮੈਂ ਹੁਣੇ ਜਾਣਾ ਹੈ। ਜੇ ਕਿਸੇ ਨੂੰ ਜ਼ਰੂਰਤ ਹੈ ਦੱਸ ਦਿਓ, ਪੱਪੀ ਨੂੰ ਕਹੋ ਟਾਈਮ ਬੰਨ ਕੇ ਆ ਜੇ, ਮੈਂ ਆ but don't do that.
ਔਰ ਤੁਸੀਂ ਉਹਨਾਂ ਨਾਲ ਡਾਇਰੈਕਟ ਕਾਲ ਕਰੋ।
ਨਹੀਂ, ਇਹਨਾਂ ਨੇ ਬੁਲਾਇਆ,
ਸਰ,
Don't do that.
ਬੁਲਾਓ ਇਹਨਾਂ ਨੂੰ ਕੋ
ਤੁਸੀਂ ਡਾਇਰੈਕਟ ਕਾਲ ਕਰੋ ਨਾ,
No, no, ਮੇਰੇ
ਸਾਹਮਣੇ, ਇਹਨਾਂ ਨੂੰ ਕੋ ਸਾਹਮਣੇ ਬੁਲਾਇਆ।
ਤੁਸੀਂ ਸਾਨੂੰ ਨਹੀਂ ਕਹਿ ਸਕਦੇ।
ਬ੍ਰਦਰ, ਤੁਸੀਂ ਸਾਡੇ ਬੰਦੇ ਨੂੰ ਧੱਕੇ ਮਰਾਏ।
ਸਰ, ਤੁਸੀਂ ਮੈਨੂੰ ਰਾਈਟ ਦੇ, ਰਾਈਟ ਨਹੀਂ ਆ ਤੁਹਾਡਾ ਮੈਨੂੰ
ਭਾਜੀ,
ਨੋ ਬ੍ਰਦਰ,
ਕਹਿਣ ਦਾ।
ਪੋਲਿੰਗ ਏਜੰਟ ਦਾ ਕਾਰਡ ਖੋਇਆ ਮੇਰੇ ਤੋਂ ਇਹਨਾਂ ਨੇ।
ਸਰ, ਤੁਸੀਂ ਹੁਣੇ ਆਮ ਪਬਲਿਕ, ਸਰ, ਤੁਸੀਂ ਆਮ ਪਬਲਿਕ ਨਾਲ ਲੜ ਰਹੇ ਹੋ।
ਤੁਸੀਂ ਇਹਦਾ ਪੋਲਿੰਗ ਕਾਰਡ ਖੋਲਿਆ ਯਾਰ। ਮੈਂ ਕੋਈ ਨਹੀਂ, ਮੈਂ ਨਹੀਂ ਕਿਸੇ ਨਾਲ ਲੜ ਰਿਹਾ।
ਜੇ ਤੁਸੀਂ VOTING ਲੈਣ ਆਏ ਹੋ, ਤੁਸੀਂ ਆਮ ਪਬਲਿਕ ਨਾਲ ਕਿਵੇਂ ਲੜ ਸਕਦੇ ਹੋ?
ਤੁਸੀਂ ਇਹਦਾ ਪਬਲਿਕ ਇਹਨੂੰ ਉਹ ਜਨਾਬ ਜਿਆਦੇ ਸਮਾਰਟ ਨਾ ਬਣੋ।
ਸਰ, ਸਮਾਰਟ
ਗੱਲ ਕਰਨਾ ਲੜਨਾ
ਤੇਰੇ ਉੱਤੇ ਗੱਡੀ
ਅਸੀਂ
ਥੋੜਾ ਹੈਲੋ ਮੋਂਟੀ, ਦੇਖ ਜਿਹੜੀ ਗੱਲ ਹੈਗੀ ਹੈ ਨਾ, ਮੇਰੀ ਗੱਲ ਸੁਣ, ਐ ਨਹੀਂ
ਚੜਾ ਦੇਣੀ ਸੀ। Don't be too smart. ਤੇਰੇ ਉੱਤੇ ਗੱਡੀ ਚੜਾ ਦੇਣੀ ਸੀ ਤੁਸੀਂ ਕੋਈ ਉਹਨੇ
ਭਾਜੀ,
ਆਹ
ਕੈਂਡੀਡੇਟ ਨੇ।
ਤੁਸੀਂ ਸਰ, ਤੁਸੀਂ ਵੀਡੀਓ
ਦੇਖੋ ਭਾਜੀ,
Don't do that.
ਦੇਖੋ।
ਅਸੀਂ ਹਰੇਕ ਨੂੰ ਪਿਆਰ ਦੇ
ਓਏ ਯਾਰ, ਤੁਸੀਂ ਗੁੰਡਾਗਰਦੀ ਕਰੋਗੇ, ਐ ਨਹੀਂ ਹੋਊਗਾ।
ਭਾਜੀ, ਐਦਾਂ ਨਹੀਂ ਹੋਣਾ।
ਇਹ ਜਿਹੜੀ ਹੋਈ ਹੈ ਗੱਲ ਹੋਈ
ਡਾਇਰੈਕਟਲੀ ਗੁੰਡਾਗਰਦੀ
ਐਡਾ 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 ਐਡਾ
ਹੈ ਯਾਰ।
ਦੀ ਗੱਲ ਨਾ ਕਰੋ।
ਐਡਾ ਬ੍ਰਦਰ, ਬ੍ਰਦਰ, ਹੈਲੋ,
ਅਸੀਂ ਮਹੱਲੇ ਦੇ ਆ, ਕੋਈ ਬਾਹਰਲੇ ਨਹੀਂ ਆ।
ਤੇ ਮਹੱਲੇ ਨਾਲ ਐ
ਸਰ, ਤੁਹਾਡੇ ਨਾਲ ਵੀ ਚੱਲੇ ਆ, ਵੀਹ ਸਾਲ ਚੱਲੇ ਆ।
ਨਾ, don't fight.
ਆਇਆ ਇਹਨੂੰ ਭਾਈ ਭਾਈ ਮਾੜਾ ਪਿੱਛੇ ਹੋ ਜਾਓ
ਕਰਿਆ
ਤੁਸੀਂ ਕੀ
ਸਰ,
ਥੋੜਾ ਜਿਹਾ।
ਕੀਤਾ ਤੁਹਾਨੂੰ ਯਾਦ ਹੈ ਨਾ?
ਹੋ ਗਿਆ, ਠੀਕ ਹੈ।
ਇੱਕ ਮਿੰਟ, ਤੂੰ ਗੱਲਾਂ ਖਰਾਬ ਕਰ
ਅੰਦਰ ਮੈਂ ਅੰਦਰ ਖੜਾ ਸੀ।
ਮਹੱਲੇ ਮਹੱਲੇ
ਨਹੀਂ ਨਹੀਂ ਬ੍ਰਦਰ, ਤੂੰ ਜਾਣ ਬੁੱਝ
ਅਸੀਂ ਮਹੱਲੇ ਦਾ ਹੀ ਹੈ।
ਓਏ ਮਹੱਲੇਦਾਰ ਨਾਲ ਤੁਸੀਂ ਯਾਰ ਸਲੂਕ
ਕੇ ਬ੍ਰਦਰ।
ਆ ਮਹੱਲੇ ਮਹੱਲੇ
ਕਰੋਗੇ?
ਸਰ, ਉਹ ਵੀਹ ਸਾਲ ਤੋਂ ਅਸੀਂ ਤੁਹਾਡੇ ਨਾਲ ਚੱਲੇ ਆ,
ਮਹੱਲੇਦਾਰੀ ਮਾੜੀ ਗੱਲ ਕੀਤੀ ਜੋ ਕੀਤਾ ਤੁਸੀਂ,
ਸੁਣੋ ਸੁਣੋ ਯਾਰ,
ਤੁਸੀਂ ਅੱਜ ਉਂਗਲ।
ਬਹੁਤ ਮਾੜਾ ਕੀਤਾ।
ਸਾਡਾ ਤਿੰਨ ਗਲੀਆਂ ਗੱਲ ਕਰ ਗੱਲ ਕਰ ਰਹੇ ਗੱਲ
ਇੱਕ ਮਿੰਟ, ਉਹਨੇ
ਉਹ ਸਰ, ਮੈਂ ਤਾਂ ਗੱਲ ਹੀ ਕਰ
ਗੱਲ ਗੱਲ ਕਰੋ ਨਾ, ਤੂੰ ਤਾਂ ਹੋਰ ਗੱਲਾਂ ਕਰੀ ਜਾਂਦਾ।
ਸੁਣੋ, ਉਹ ਹੈਲੋ, ਦੇਖੋ ਭਾਈ, ਦੇਖ ਦੇਖੋ ਬ੍ਰਦਰ, ਗੱਲ ਇਹ ਹੈ, ਗੱਲ ਗੱਲ ਸੁਣ ਲਓ ਪਹਿਲਾਂ।
ਸਰ, ਤੁਸੀਂ ਨਾ ਇੱਕ ਵਾਰੀ ਵੀਡੀਓ ਦੇਖੋ। ਸਰਕਾਰ ਗੌਰ। ਹਾਂਜੀ ਹਾਂਜੀ
ਮੈਂ ਮੈਂ ਤੁਹਾਨੂੰ ਵੱਡਾ, ਮੇਰੀ ਲਿਸਨ।
ਸਰ, ਮੈਂ
ਮੈਂ ਹਰ
ਹਾਂਜੀ ਹਾਂਜੀ।
ਤੁਹਾਡੀ ਰਿਸਪੈਕਟ ਹੀ ਕਰ ਰਿਹਾ।
ਹਰ ਬੂਥ ਤੇ ਮੈਂ ਜਾਂਦਾ,
ਲਓ ਭਾਜੀ, ਆ ਕੁਰਸੀ ਪਿੱਛੇ ਕਰ ਦੋ।
ਹਾਂਜੀ,
ਮੈਂ ਆਮ ਆਦਮੀ ਪਾਰਟੀ ਵਾਲ ਨੂੰ ਮਿਲਦਾ, ਅਕਾਲੀ ਦਲ ਵਾਲ ਨੂੰ ਮਿਲਦਾ, ਸਭ ਦੀ ਰਿਸਪੈਕਟ ਕਰਦਾ। ਹੁਣੇ ਹੁਣੇ ਸਾਰੇ ਸ਼ਹਿਰ ਚ ਸਮੂਹ ਚੱਲ ਰਿਹਾ, ਸਮਝ ਗਿਆ ਨਾ?
ਬਿਲਕੁਲ ਚੱਲ ਰਿਹਾ।
ਕਿਤੇ ਕੋਈ ਰੌਲਾ ਨਹੀਂ। ਇੱਥੇ ਆ ਕੇ ਕਿਸੇ ਦੇ ਗੱਡੀ ਕੋਈ ਕਹਿੰਦਾ ਮੈਂ ਮਾਰ ਦੂੰ ਜਾਦੂ, ਐ ਕੋਈ ਬਦਮਾਸ਼ ਥੋੜੀ ਅਸੀਂ ਕਰੇਗਾ ਯਾਰ।
ਸਰ, ਤੁਸੀਂ ਇੱਕ ਗੱਲ ਦੱਸੋ, ਤੁਸੀਂ ਉਹਨਾਂ ਦੀ ਗੱਲ ਸੁਣ ਰਹੇ ਹੋ, ਤੁਸੀਂ ਮੇਰੀ ਵੀ ਸੁਣੋ।
ਅਸੀਂ ਤੁਹਾਡੇ ਨਾਲ
ਜੇ ਤੁਸੀਂ ਪਬਲਿਕ ਨੂੰ ਪਬਲਿਕ ਸਮਝਦੇ ਹੋ ਐਜ਼ ਅ ਰਾਈਟ ਤੁਹਾਡਾ, ਤੁਸੀਂ ਵੀਡੀਓਜ਼ ਦੇਖੋ।
ਚਲੋ ਦੱਸੋ, ਤੁਸੀਂ ਦੱਸੋ,
ਤੁਸੀਂ ਜਿਹੜੀਆਂ ਵੀਡੀਓ ਬਣੀਆਂ, ਮੈਂ ਤੁਹਾਨੂੰ ਹੁਣੇ ਮੰਗਵਾ ਕੇ ਦਿਖਾ ਦਿੰਦਾ, ਪਬਲਿਕਲੀ ਇਸ਼ੂ ਕਰ ਦਿੰਦੇ ਆ, ਤੁਸੀਂ ਦੇਖ ਲਿਓ ਕਿਹਦੀ ਗਲਤੀ ਹੈ।
ਹਾਂ ਦਿਖਾ ਦਿਓ। ਉਹ ਇਸ਼ੂ ਮੀ ਪਰ ਬ੍ਰਦਰ, ਇੱਥੇ ਨਾ ਨਾ, ਮੈਂ ਤੁਹਾਨੂੰ ਤੁਸੀਂ ਆਪਸ ਵਿੱਚ ਨਾ ਲੜੋ।
ਸਰ,
ਨਹੀਂ ਕਰ ਰਹੇ ਸਰ, ਸਾਡਾ ਬ੍ਰਦਰ ਹੀ ਹੈ, ਨਾਲ ਤੁਰਦੇ।
ਤੁਸੀਂ ਮੇਰੀ ਗੱਲ ਇੱਕ ਮਿੰਟ ਯਾਰ।
ਸਾਡਾ ਯਾਰ ਦੋਸਤ ਹੈ।
ਤੁਸੀਂ ਕੀਤਾ ਕੀ ਹੈ ਤੁਹਾਨੂੰ ਪਤਾ? ਪੰਜਾਹ ਮੁੰਡੇ ਬਾਹਰੋਂ ਬੁਲਾਏ ਭਾਜੀ ਮਹੱਲੇ ਚ।
ਰਮਨ, ਕੈਮਰੇ ਲੱਗੇ ਆ।
ਮੇਰਾ ਕਿਆ ਉਹ ਖੋਲਿਆ।
ਤੁਸੀਂ ਇਕੱਠੇ ਰਹਿਣਾ ਹੈ।
ਉਹ ਸਰ, ਇਹਨੂੰ ਪੁੱਛੋ, ਇਹਦੇ ਮੂੰਹ ਤੇ ਕਹਿ ਰਿਹਾ ਵੀ ਮੈਂ ਇਹਦੇ ਨਾਲ ਕਿੰਨੀ ਦੇਰ ਚੱਲਿਆ।
ਇਹਨਾਂ ਨੇ ਬੁਲਾਇਆ, ਉਹਨੇ
ਅੱਜ ਮੇਰਾ ਬ੍ਰਦਰ ਆ ਨਾ, ਜੇ ਮੈਂ ਇਸ ਪਾਰਟੀ ਨਾਲ, ਦੇਖੋ ਪਾਰਟੀਆਂ ਦਾ ਅਸੀਂ ਤਾਂ ਮਹੱਲੇਦਾਰ ਹੀ ਆ, ਇਹਨੂੰ ਮਹੱਲੇਦਾਰੀ ਤਾਂ ਸਮਝਣੀ ਚਾਹੀਦੀ
ਸਰ, ਅੱਜ ਇਲੈਕਸ਼ਨ ਹੈਗੇ, ਕੱਲ ਫੇਰ ਹੁੰਦਾ ਹੀ ਹੈ।
ਸਾਰੇ ਗੱਡੀ ਨਹੀਂ ਚੜਾਈ।
ਪੰਜਾਹ ਪੰਜਾਹ ਬੰਦੇ ਇੱਕ ਜਾਣੇ ਨੂੰ ਕਹੋਗੇ ਯਾਰ,
ਕਿਹੜੀ ਸਿਆਣੇ ਬੰਦਾ ਯਾਰ, ਸਾਡੇ ਨਾਲ ਹੀ ਘੁੰਮਦੇ ਸੀ, ਅੱਜ ਤੁਸੀਂ ਸਾਡੇ ਨਾਲ ਗੱਲਾਂ ਕਰ ਰਹੇ, ਸਾਡੇ ਨਾਲ ਹੀ ਹੁੰਦੇ।
ਉਹ ਯਾਰ ਹੈਲੋ, ਤੂੰ ਇੱਕ ਮਿੰਟ ਯਾਰ।
ਹਾਂਜੀ।
ਆਪਦੀ ਪੋਲਿੰਗ ਤੁਸੀਂ ਆਪਦੀ ਨਿਭਾਓ, ਇਹ
ਬਸ ਸਰ, ਤੇ ਰਾਈਟ ਕੀ ਆ?
ਬੋਦਰ ਕਿਸੇ
ਸਰ, ਰਾਈਟ ਇਹ ਆ ਨਾ, ਜਿੰਨੇ ਵੀ ਬੰਦੇ ਆ, ਹਰ ਬੰਦੇ ਦਾ ਰਾਈਟ ਆ, ਪਰ ਇਹ ਸਰ ਇਹ ਨਹੀਂ ਸਰ, ਮੈਂ ਕਿਹਾ ਇਹ right sir, ਹਰ ਬੰਦੇ ਦਾ ਰਾਈਟ ਆ ਨਾ, ਉਹ ਕਿਸੇ ਨੂੰ ਵੀ ਵੋਟ ਪਾਵੇ।
right, I know what is my right and what is everybody's ਕੋਈ ਰੋਕ ਰਿਹਾ?
ਨਹੀਂ ਰੋਕ ਰਿਹਾ ਨਾ।
ਅਸੀਂ ਤਾਂ ਕਹਿੰਦੇ ਹਾਂ।
ਭਾਜੀ ਪੰਜਾਹ ਬੰਦੇ ਲੈ ਗਏ, ਮੈਂ ਤਾਂ
ਮੈਂ ਇਹਨੂੰ ਰਮਨ ਨੂੰ ਰੋਕਿਆ ਥੋੜਾ।
ਮੈਂ ਬੈਠਾ ਗੁੰਡਾਗਰਦੀ ਕਰ ਰਹੇ ਹੈ ਆਮ ਆਦਮੀ ਪਾਰਟੀ ਦਾ ਐਮਐਲਏ। ਮੇਰੇ ਬੰਦੇ ਦਾ ਕਾਰਡ ਖੋਲਿਆ ਪੋਲਿੰਗ ਏਜੰਟ ਦਾ, ਉਹਨੂੰ ਧੱਕੇ ਮਾਰਨ ਦੀ, ਕੋਈ ਕ੍ਰਿਸਚਨ ਆ ਦਾ ਭਰਾ ਹੈ ਇਸ ਬੰਦੇ ਦਾ। ਜੇ ਇਸ ਬੰਦੇ ਨੂੰ, ਰਮਨ ਹੈ ਇਹਦਾ ਨਾਮ, ਜੇ ਇਹਦੇ ਨਾਲ ਇਦਾਂ ਧੱਕਾ ਕਰੋਗੇ, ਕਿੱਦਾਂ ਬਰਦਾਸ਼ਤ ਕਰਾਂਗੇ ਅਸੀਂ ਲੋਕ? ਪਰ ਮੈਂ ਬੇਨਤੀ ਕਰਨੀ ਚਾਹੁੰਦਾ ਐਮਐਲਏ ਸਾਹਿਬ ਨੂੰ, ਆਪਦੀ ਲਿਮਿਟ 'ਚ ਰਹਿਣਾ ਚਾਹੀਦਾ ਹਰ ਬੰਦੇ ਨੂੰ। ਕਿਸੇ ਦੇ ਚੂੜੀਆਂ ਨਹੀਂ ਪਾਈਆਂ, ਇੱਟ ਦਾ ਜਵਾਬ ਪੱਥਰ 'ਚ ਦੇਣਾ ਜਾਣਦੇ ਹਾਂ ਅਸੀਂ। ਐਵੇਂ ਕੋਈ ਹੋਰ ਵੱਡਾ ਕਲੇਸ਼ ਹੋ ਜਾਏਗਾ।
ਵੜਿੰਗ ਸਾਹਿਬ, VOTING percentage ਬਹੁਤ ਘੱਟ ਨਜ਼ਰ ਆ ਰਹੀ ਹੈ।
ਤੁਹਾਡੇ ਨਾਲ ਵੀ ਨੌਜਵਾਨ ਜਿਹੜੇ ਆ ਉਹ ਗੱਲ ਕਰਦੇ
ਛੱਡੋ ਯਾਰ।
ਹਮਲਾ ਹੋਇਆ।
ਲਗਭਗ ਗਿਆਰਾਂ ਵਜੇ ਦਾ ਟਾਈਮ ਸੀਗਾ ਜਦ ਕਿ ਮੈਂ ਆਪਣੀ ਵੋਟ ਪਾਉਣ ਜਾ ਰਿਹਾ ਸੀ ਜਿਸ ਟਾਈਮ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਆਏ ਨੇ, ਉਹਨਾਂ ਦੇ ਨਾਲ ਕੁਝ ਅਣਪਛਾਤੇ ਗੁੰਡੇ, ਲਗਭਗ ਤੀਹ ਤੋਂ ਪੈਂਤੀ ਲੋਕ, ਬੂਥ ਨੰਬਰ ਸਤਵੰਜਾ ਸੱਠ ਦੇ ਵਿੱਚ ਈਵਿੰਗ ਕ੍ਰਿਸਚਨ ਕ੍ਰਿਸਚਨ ਕਮਿਊਨਿਟੀ ਦਾ ਬੂਥ, ਇਹ ਉੱਥੇ ਆਏ ਨੇ।
ਜੀ।
ਇਹਨਾਂ ਨੇ ਆ ਕੇ ਗੁੰਡਾਗਰਦੀ ਕੀਤੀ, ਨੂੰ ਵੋਟ ਪਾਉਣ ਤੋਂ ਵੀ ਰੋਕਿਆ ਗਿਆ, ਮੈਨੂੰ ਬਾਹਰ ਵੀ ਕੱਢਿਆ ਧੱਕੇ ਮਾਰ, ਜਦਕਿ ਮੈਂ ਆਪਣਾ ਪੋਲਿੰਗ ਏਜੰਟ ਕਾਰਡ ਵੀ ਹੋਇਆ ਤੇ ਜਿੱਧਰ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ, ਮੈਨੂੰ ਤੱਕ ਕੀ ਮਾਰ ਕੀਤੀ ਹੈ ਮੇਰੇ ਨਾਲ ਤੇ ਸਕਾਰਪੀਓ ਕੀ ਚੜਾਈ ਹੈ ਇਹਨਾਂ ਨੇ। ਦੇਖਿਓ ਮੇਰੇ ਪੈਰ ਹੈਗੀ। ਔਰ ਉਸ ਤੋਂ ਬਾਅਦ ਦਸਾਂ ਕੁ ਮਿੰਟਾਂ ਬਾਅਦ ਐਮਐਲਏ ਸਾਹਿਬ ਆਪ ਆਏ ਨੇ, ਉਹਨਾਂ ਦੇ ਨਾਲ ਹੇੜ ਦੀ ਹੇੜ ਆਈ ਹੈ ਸੱਤਰ ਅੱਸੀ ਜਾਣੇ। ਅਸੀਂ ਉਹਨਾਂ ਨੇ ਸਾਡੀ ਧਮਕੀ ਦਿੱਤੀ ਹੈ ਕਿ ਬੰਦੇ ਬਣ ਜਾਓ। ਸਾਡੀ ਇੱਕ ਗੱਲ ਨਹੀਂ ਸੁਣੀ। ਸਾਡੀ ਮਾਵਾਂ ਭੈਣਾਂ ਵੀ ਉੱਥੇ ਸੀਗੀਆਂ। ਜਿਹੜੀ ਹੇੜ ਸੀਗੀ, ਪੂਰੀ ਬਦਤਮੀਜ਼ ਹੇੜ ਸੀਗੀ, ਜਿਨ੍ਹਾਂ ਨੇ ਮਾਵਾਂ ਭੈਣਾਂ ਨੂੰ ਵੀ ਗਾਲਾਂ ਕੱਢੀਆਂ ਤੇ ਸਾਡੇ ਨਾਲ ਫੇਰ ਧੱਕਾ ਮੁੱਕੀ ਕੀਤੀ। ਉਹਨਾਂ ਦੇ ਗਨਮੈਨ ਨੇ ਵੀ ਮੈਨੂੰ ਧੱਕੇ ਮਾਰੇ ਨੇ ਐਮਐਲਏ ਸਾਹਿਬ ਦੇ। ਇਹ ਐਮਐਲਏ ਲਈ ਸ਼ਰਮਨਾਕ ਗੱਲ ਕਿ ਆਮ ਆਦਮੀ ਇੰਨਾ ਦਾ ਹੈਗਾ ਸੱਤਾ ਨਸ਼ੇ ਦੇ ਵਿੱਚ, ਇਹ ਬਹੁਤ ਗੱਲ ਹੈ। ਔਰ ਫੇਰ ਉਹਨਾਂ ਨੇ ਉਹਨਾਂ ਨੇ ਮੈਨੂੰ ਧਮਕੀ ਵੀ ਦਿੱਤੀ ਆ ਕਿ ਤੁਹਾਨੂੰ ਪੰਜ ਵਜੇ ਕਰਾਂਗੇ, ਤੁਸੀਂ ਆਪ ਦੇ ਘਰਾਂ ਬਾਹਰ ਨਿਕਲ ਕੇ। ਉਹਨਾਂ ਦੇ ਧਮਕੀਆਂ ਦਿੱਤੀਆਂ ਨੇ ਮੈਨੂੰ ਇੱਥੇ ਜਿਹੜੇ ਆਪਣੇ ਆਪ ਨੂੰ ਲੋਡ ਕਰਦੇ ਨੇ। ਫਿਰ ਇਹ ਧਮਕੀਆਂ ਦੇ ਰਹੇ ਨੇ ਕਿ ਐਮਐਲਏ ਨੇ ਗਿੱਦੜ, ਰਾਜਾ ਵੜਿੰਗ ਜੀ ਨੇ ਗਿੱਦੜਬਾਹਾ ਚੱਲ ਜਾਣਾ, ਫਿਰ ਤੁਹਾਨੂੰ ਦੱਸਾਂਗੇ ਅਸੀਂ।
ਕੀ ਹੁਣ ਅ, ਵੜਿੰਗ ਸਾਹਿਬ ਆਏ ਨੇ?
ਵੜਿੰਗ ਸਾਹਿਬ ਆਏ ਸੀ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ, ਮੈਨੂੰ ਹੌਸਲਾ ਦੇ ਕੇ ਗਏ ਨੇ ਔਰ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਮੈਂ ਤੇਰੇ ਨਾਲ ਹੈਗਾ ਵਾਂ ਤੇ ਤੂੰ ਪਰਵਾਹ ਨਾ ਕਰ ਕਿਸੇ ਚੀਜ਼ ਦੀ ਵੀ, ਮੈਂ ਆਮ ਲੋਕਾਂ ਦੇ ਨਾਲ ਹੈਗਾ। ਤੇ ਇਸ ਚੀਜ਼ ਦਾ ਮੈਨੂੰ ਬੜਾ ਅੱਛਾ ਲੱਗਿਆ ਕਿ ਉਹ ਮੈਨੂੰ ਮਿਲਣ ਆਏ। ਕਾਰਵਾਈ ਕੀਤੀ ਜਾਵੇ।
ਕੋਈ ਸ਼ਿਕਾਇਤ ਦਿੱਤੀ?
ਸ਼ਿਕਾਇਤ ਮੈਂ ਸੌ ਨੰਬਰ ਤੇ ਇੱਕ ਸੌ ਬਾਰਾਂ ਨੰਬਰ ਤੇ ਕੀਤੀ ਹੈ ਜੀ। ਉਦੋਂ ਪੁਲਿਸ ਆਈ ਸੀ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਕਿਉਂਕਿ ਸੱਤਾ ਦਾ ਨਸ਼ਾ ਹੈ ਜੀ। ਐਮਐਲਏ ਦਾ ਭਰਾ ਵੀ ਰਕੇਸ਼ ਪ੍ਰੈਸ਼ਰ ਵੀ ਆਇਆ ਸੀ ਅੱਠ ਦਸ ਬੌਂਸਰ ਲੈ ਕੇ ਇੱਥੇ, ਉਹਨੂੰ ਵੀ ਅਸੀਂ ਫਿਰ ਕੰਪਲੇਂਟ ਕੀਤੀ ਹੈ ਇੱਥੇ, ਉਹਨੂੰ ਵੀ ਬਾਹਰ ਕੱਢਿਆ ਗਿਆ।